ਦਰਬਾਰ ਰਿਸ਼ੀ ਠਾਕਰ ਦਾਸ ਜੀ ਹਰੀਪੁਰ ਖਾਲਸਾ ਵਿਖੇ ਸਵਾਮੀ ਹਰੀ ਦਾਸ ਜੀ ਦਾ 43ਵਾਂ ਬਰਸੀ ਸਮਾਗਮ ਕਰਵਾਇਆ ਗਿਆ। ਸਵੇਰ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ। ਕੀਰਤਨੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨੇ ਮੱਥਾ ਟੇਕਿਆ। ਡੇਰੇ ਦੇ ਗੱਦੀਨਸ਼ੀਨ ਸੰਤ ਰਾਮ ਸੇਵਕ ਨੇ ਬਰਸੀ ਸਮਾਗਮ ਤੇ ਪਹੁੰਚੀਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਦੇਖ ਲੈਣ ਦੇ ਨੀ ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਹਾਂਜੀ ਬਾਬਾ ਜੀ, ਅੱਜ ਦੇ ਬਰਸੀ ਸਮਾਗਮ ਤੇ ਕੀ ਕਹੋਗੇ?
ਸਤਿਕਾਰਯੋਗ ਸਾਧ ਸੰਗਤ ਜੀ, ਅੱਜ 12 ਜੁਲਾਈ 2025 ਨੂੰ ਧੰਨ ਧੰਨ 108 ਸ਼੍ਰੀ ਠਾਕੁਰ ਦਾਸ ਮਹਾਰਾਜ ਜੀ ਦੇ ਤੀਸਰੇ ਗੱਦੀ ਨਸ਼ੀਨ ਸ਼੍ਰੀਮਾਨ 108 ਸਵਾਮੀ ਹਰੀਦਾਸ ਜੀ ਮਹਾਰਾਜ ਜੀ ਦੇ 43ਵੇਂ ਬਰਸੀ ਜੱਗ ਦੇ ਸੰਬੰਧੀ ਸਮਾਗਮ ਕਰਵਾਏ ਗਏ, ਜਿਹਦੇ ਵਿੱਚ ਪਿਛਲੀ ਸੰਗਰਾਂਦ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਸਹਿਜ ਪਾਠ ਤੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠਾਂ ਦੀ ਜਾਪ ਆਰੰਭ ਹੋਏ। ਉਪਰੰਤ ਕੀਰਤਨ ਦਰਬਾਰ ਹੋਇਆ। ਸੰਗਤਾਂ ਨੇ ਤਨ ਮਨ ਧਨ ਦੇ ਨਾਲ ਵੱਧ ਤੋਂ ਵੱਧ ਸੇਵਾ ਕੀਤੀ, ਆਪਣਾ ਜੀਵਨ ਸਫਲ ਕੀਤਾ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਦੁਨੀਆ ਦੇ ਲੋਕਾਂ ਦੇ ਉਧਾਰ ਲਈ ਸੰਤ ਮਹਾਂਪੁਰਸ਼ ਇਸ ਸੰਸਾਰ ਵਿੱਚ ਪ੍ਰਗਟ ਹੁੰਦੇ ਹਨ। ਸੰਤ ਹਰੀਦਾਸ ਜੀ ਇੱਕ ਬਹੁਤ ਹੀ ਉੱਚ ਕੋਟੀ ਦੇ ਸਾਧੂ ਹੋਏ ਹਨ, ਜਿਨ੍ਹਾਂ ਨੇ ਆਪਣੇ ਗੁਰੂ ਰਿਸ਼ੀ ਠਾਕੁਰ ਦਾਸ ਮਹਾਰਾਜ ਤੋਂ ਨਾਮਦਾਨ ਲੈ ਕੇ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਸਤਿਗੁਰੂ ਜਗਤਗੁਰੂ ਬਾਪੂ ਸ਼ਰਧਾ ਰਾਮ ਜੀ ਮਹਾਰਾਜ ਜੀ ਦੀ 28 ਸਾਲ ਨਿਸ਼ਕਾਮ ਸੇਵਾ ਕੀਤੀ। ਦਿਨ ਰਾਤ ਗੁਰੂ ਦੀ ਚਰਨਾਂ 'ਚ ਹਾਜ਼ਰੀ ਭਰ ਕੇ ਉਹਨਾਂ ਨੂੰ ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ ਦੇ ਅਨੁਸਾਰ ਸਵਾਮੀ ਸ਼ਰਧਾ ਰਾਮ ਜੀ ਮਹਾਰਾਜ ਜੀ ਨੇ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਤੀਸਰੇ ਗੱਦੀ ਨਸ਼ੀਨ ਸਵਾਮੀ ਸਾਧੂ ਰਾਮ ਜੀ ਰਿਸ਼ੀ ਠਾਕੁਰ ਦਾਸ ਜੀ ਤੋਂ ਬਾਅਦ ਗੱਦੀ ਨਸ਼ੀਨ ਹੋਏ। ਉਸ ਤੋਂ ਬਾਅਦ ਤੀਸਰੇ ਰੂਪ ਵਿੱਚ ਸਵਾਮੀ ਹਰੀਦਾਸ ਜੀ ਨੂੰ ਇਸ ਦਰਬਾਰ ਦੀ ਸੇਵਾ ਦਿੱਤੀ ਔਰ ਸਵਾਮੀ ਹਰੀਦਾਸ ਜੀ ਨੇ ਬੜੀ ਹੀ ਤਨ ਮਨ ਧਨ ਦੇ ਨਾਲ, ਨਿਸ਼ਕਾਮ ਤੌਰ ਤੇ, ਨਿਮਰਤਾ ਦੇ ਨਾਲ ਗੁਰੂ ਦੇ ਹੁਕਮ ਨੂੰ ਬਜਾਇਆ ਤੇ ਅੱਜ ਉਹਨਾਂ ਦੀ ਇਹ ਕੀਤੀ ਹੋਈ ਸੇਵਾ ਦਾ ਫਲ ਹੈ ਜੋ ਆ ਸਤ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਇਹ ਉਹਨਾਂ ਦੀ ਕੀਤੀ ਹੋਈ ਕਮਾਈ ਦਾ ਫਲ ਦੱਸ ਰਿਹਾ। ਇਹਨਾਂ ਦੀ ਹੀ ਸੇਵਾ ਕੀਤੀ ਦਾ ਫਲ ਸ਼੍ਰੀਮਾਨ 108 ਸੰਤ ਰਾਮਦਾਸ ਜੀ ਮਹਾਰਾਜ, ਜੋ ਸੰਤ ਹਰੀਦਾਸ ਜੀ ਦੇ ਬੇਟੇ ਸਨ, ਉਹਨਾਂ ਨੂੰ ਹੀ ਫਿਰ ਇਸ ਦਰਬਾਰ ਦੀ ਚੌਥੇ ਪੰਜਵੇਂ ਗੱਦੀ ਨਸ਼ੀਨ ਦੇ ਤੌਰ ਤੇ, ਕਿਉਂਕਿ ਚੌਥੇ ਗੱਦੀ ਨਸ਼ੀਨ ਸੰਤ ਗੋਬਿੰਦ ਦਾਸ ਜੀ ਸਨ, ਉਹਨਾਂ ਤੋਂ ਬਾਅਦ ਸੰਤ ਹਰੀਦਾਸ ਜੀ ਦੇ ਬੇਟੇ ਸੰਤ ਰਾਮਦਾਸ ਜੀ, ਜਿਨ੍ਹਾਂ ਨੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਜਾ ਕੇ ਸੰਗਤ ਨੂੰ ਗੁਰੂ ਦਰਬਾਰ ਦੇ ਨਾਲ ਜੋੜਿਆ ਤੇ ਦਰਬਾਰ ਦਾ ਅਥਾਹ ਸੰਗਤਾਂ ਦਾ ਪਿਆਰ ਵਾਧਾ ਕੀਤਾ। ਮੈਡੀਕਲ ਕੈਂਪ, ਸਕੂਲ, ਹਸਪੀਟਲ, ਸਾਰੇ ਕੰਮ ਸੰਤ ਰਾਮਦਾਸ ਜੀ ਦੀ ਨਿਗਰਾਨੀ ਵਿੱਚ ਹੋਏ। ਤੇ ਮੈਂ ਦਾਸ ਔਰ ਮੁੱਖ ਸੇਵਾਦਾਰ ਦਰਬਾਰ ਸ਼੍ਰੀ ਠਾਕੁਰ ਦਾਸ ਸੰਤ ਰਾਮ ਸੇਵਕ ਅੱਜ ਦੇ ਦਿਨ ਤੇ ਸਮੂਹ ਸੰਸਾਰ ਵਿੱਚ ਵਸਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਧੰਨ ਧੰਨ ਸ਼੍ਰੀ ਠਾਕੁਰ ਦਾਸ ਜੀ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਨੂੰ ਸੰਤਾਂ ਦੀ ਇਸ 43ਵੇਂ ਮਹਾਜੱਗ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਨਾਲ ਬੇਨਤੀ ਕਰਦਾ ਕਿ ਇਹਨਾਂ ਸਮਾਗਮਾਂ ਦੇ ਤੋਂ ਅਸੀਂ ਸਿਰਫ ਬਾਜੇ ਗਾਜੇ ਰੌਲੇ ਰੱਪੇ ਨੂੰ ਨਹੀਂ ਸਮਝਣਾ, ਇੱਥੋਂ ਸੰਤਾਂ ਦੇ ਜੀਵਨ ਤੋਂ ਸੇਧ ਲੈਣੀ ਹੈ ਕਿ ਉਹਨਾਂ ਨੇ ਆਪਣਾ ਜਨਮ ਕਿਸ ਤਰ੍ਹਾਂ ਸੇਵਾ ਕਰਕੇ ਸਫਲ ਕੀਤਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।